ਮੇਰਾ ਨਾਮ ਭਜੀ ਮੱਖਣ ਮੇਰਾ ਬ੍ਰਦਰ ਸਿਗਾ ਆਏ ਹੋਏ ਸੀਗਾ ਤੇ ਆਪਣੇ ਮੱਥਾ ਟੇਕਣ ਮੁਕਸਿਰਾ ਮੁਕਸ਼ਿਦਾਮ ਇਹ ਦੋਨੋਂ ਹੀ ਆਪਣੇ ਉੱਤੇ ਮੱਥਾ ਟੇਕਣ ਮਿੱਠਲੇ ਉਤਰਿਆ ਪਉਣੀਆਂ ਦੋ ਉਹਦਾ ਪੈਰ ਸਲਿੱਪ ਹੋਣ ਦੀ ਵਜ੍ਹਾ ਨਾਲ ਉਸ ਪੰਡ ਤੇਜਪਾਲ ਦੇ ਵਿੱਚ ਅੱਗੇ ਚਲਾ ਗਿਆ ਬਹੁਤ ਕੋਸ਼ਿਸ਼ ਕੀਤੀ ਉਹਨੂੰ ਬਚਾਉਣ ਦੀ ਪਰ ਨਹੀਂ ਬਚਾਵਾ ਆ ਪੁਲਿਸ ਪ੍ਰੋਜੈਕਸ਼ਨ ਨੂੰ ਅੱਧੇ ਘੰਟੇ ਤੋਂ ਦੰਦਰੰਦਰ ਆ ਗਏ ਪਰ ਐਨਡੀਆਰਫੀ ਟੀਮ ਇੰਨੀ ਕਿਨੇ ਕੰਮ ਨਹੀਂ ਨਿਕਲੀ ਹਾਲੇ ਤੱਕ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅੱਜ ਹੁਣ ਸ਼ਾਮ ਦੇ ਸੇਬ ਚੁਪਿਆ ਭਾਜੀ ਕੋਈ ਟੀਮ ਨਹੀਂ ਪਹੁੰਚੀ ਹੁਣ ਇਹਨਾਂ ਨੇ ਪੁੱਛਿਆ ਕਿ ਟੀਮ ਕੰਦੇ ਕੱਲ ਆਣੇ ਆ ਤੇ ਬਾਕੀ ਸਾਡੀ ਹੱਥ ਜੋੜ ਕੇ ਬੇਨਤੀ ਹੋ ਰਹੀ ਜੀ ਸਾਡਾ ਭਰਾ ਜਲਦੀ ਤੋਂ ਜਲਦੀ ਲੱਭ ਕੇ ਭਈ ਮੇਰਾ ਨਾਮ ਰਮਨ ਕੁਮਾਰ ਆ ਮੈਂ ਬਿਸ਼ਨਨਗਰ ਲਮੀਨੀ ਤੋਂ ਆਇਆ ਤੇ ਜਦੋਂ ਮੈਂ ਇੱਥੇ 12:00 12:30 ਵਜੇ ਦੇ ਆਸ-ਪਾਸ ਇੱਥੇ ਆਇਆ ਸੀਗਾ ਤੇ ਉਦੋਂ ਮੈਂ ਆਪਣੇ ਫੈਮਿਲੀ ਥੋੜੇ ਮੇਰੇ ਸਿਸਟਰ ਹੁੰਦੇ ਤੇ ਹੁੰਦੇ ਮੇਰਾ ਸਗਾ ਭਰਾ ਅਸੀਂ ਇੱਥੇ ਆਏ ਸੀਗੇ ਉਹ ਨੂੰ ਇੱਥੇ ਨਾ ਨੂੰ ਜਦੋਂ ਥੋੜੀ ਤੇ ਗਏ ਸੀਗੇ ਤੇ ਥੋੜਾ ਹੀ ਗਏ ਸੀਗੇ ਉਸ ਕਰਕੇ ਉਹ ਜੋ ਗਿਆ ਥੋੜਾ ਸਲਿੱਪ ਹੋ ਗਿਆ ਪੈਰ ਉਹਦਾ ਜਿੱਦੀ ਵੈਨ ਨਾਲੋਂ ਕੌਣ ਗਿਆ ਮੇਰਾ ਭਰਾ ਉਹ ਮੇਰਾ ਆਪਣਾ ਉਹ ਸਪੈਰ ਸਲਿੱਪ ਹੋ ਗਿਆ ਉਹ ਅੱਗੇ ਚੱਲ ਗਿਆ ਕਾਫੀ ਇੱਕ ਇੱਕ ਮੁੰਡੇ ਕੋਸ਼ਿਸ਼ ਕੀਤੀ ਸੁਰਿਆਸ਼ ਨਾਮ ਉਹਦਾ 15 ਸਾਲ ਉਮਰ ਉਹਦੀ ਤੇ ਉਹ ਪਿੱਛੇ ਉਹ ਗਿਆ ਉਹਦੇ ਕੋ ਫੜਿਆ ਨਹੀਂ ਗਿਆ ਉਹਦੇ ਮੁੰਡੇ ਕੋ ਤੇ ਉਹ ਅੱਗੇ ਚੱਲ ਗਿਆ 1:30 ਵਜੇ ਦੀ ਗੱਲ ਆ ਭਾਜੀ ਹਜੇ ਤੱਕ ਅੱਗੇ ਐਨਡੀਆਰਐਫ ਟੀਮ ਅਜੇ ਤੱਕ ਆਈ ਨਹੀਂ ਹੈਗੀ ਅਸੀਂ ਕਈ ਕਿਸ ਤਰ੍ਹਾਂ ਦੀ ਰਿਕਵੈਸਟ ਕਰ ਰਹੇ ਹਾਂ ਪੁਲਿਸ ਪ੍ਰਸ਼ਾਸਨ ਅੱਗੇ ਕਿ ਉਹ ਤੇ ਆ ਚੁੱਕਿਆ ਹੈ ਜੀ ਉਹ ਥੋੜੀ دیر ਚ ਹੀ ਆ ਚੁੱਕਿਆ ਸੀ ਲੇਕਿਨ ਅੱਗੇ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਉਹਨਾਂ ਨੂੰ ਫੋਨ ਕਰਨ ਦੀ ਐਨਡੀਆਰ ਨੂੰ ਲੇਕਿਨ ਉੱਜੇ ਨਹੀਂ ਹੋਇਆ ਤੱਕ ਪੁਲਿਸ ਪ੍ਰਸ਼ਾਸਨ ਅੱਧੇ ਘੰਟੇ ਤਿੰਨਦਰੰਦਰੀ ਆ ਗਿਆ ਸੀਗਾ ਬਸ ਉਹਨਾਂ ਦੀ ਡੀ ਮੰਗ ਹੈ ਕਿ ਜਲਦੀ ਜਲਦੀ ਅੱਗੇ ਸਰਚ ਆਪਰੇਸ਼ਨ ਜੋ ਵੀ ਹੈ ਸ਼ੁਰੂ ਹੋਏ ਤੇ ਸਾਡਾ ਭਰਾ ਨੂੰ ਲਵਜੇ ਜੀ ਮੈਂ ਐਸਐਚਓ ਸ਼ਾਪੁਰ ਖੰਡਿਆ ਮੇਰੇ ਏਰੀਆ ਦੇ ਵਿੱਚ ਇੱਕ ਪੀਰਤ ਅਸਥਾਨ ਪੰਦਰ ਜੀ ਮੁਕਤੇਸ਼ਵਰ ਧਾਮ ਹੈ ਇੱਥੇ ਕੁਝ ਬੱਚੇ ਜਿਹੜਾ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਕੁਝ ਬੱਚੇ ਇੱਥੇ ਨਹਾਰੇ 'ਚ ਜਿਨ੍ਹਾਂ ਵਿੱਚੋਂ ਇੱਕ ਲੜਕਾ 15 ਸਾਲ ਦਾ ਸੂਰਿਆਸ਼ੋਦਾ ਨਾਮ ਹੈ ਲਮਿਨੀ ਦਾ ਰਹਿਣਾ ਲਾ ਇਹ ਗੁੰਮ ਹੋ ਗਿਆ ਤੇ ਬਾਕੀ ਅਸੀਂ ਉਹਨੂੰ ਰੈਸਕਿਊ ਕਰਨ ਲਈ ਆਪਣੀ ਜਿਹੜੀ ਐਨਡੀਆਰਫ ਟੀਮ ਨਾਲ ਅਸੀਂ ਟਾਈਕ